ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੀ ਕੌਂਸਲਰ ਪੂਜਾ ਲੂਥਰਾ ਸਚਦੇਵਾ ਵੱਲੋਂ ਆਮ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦੇ ਦਫ਼ਤਰ ਦੇ ਵਿੱਚ ਮਹਿਲਾਵਾਂ ਨੂੰ ਸਿਲਾਈ ਮਸ਼ੀਨਾਂ ਭੇਟ ਕੀਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਮੈਡਮ ਪੂਜਾ ਲੂਥਰਾ ਸਚਦੇਵਾ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਜ਼ਰੂਰਤਮੰਦਾਂ ਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਕਈ ਮਹਿਲਾਵਾਂ ਦੇ ਅੰਦਰ ਟੈਲੈਂਟ ਹੈ ਅਤੇ ਉਸੇ ਟੈਲੈਂਟ ਨੂੰ ਹੋਰ ਨਿਖਾਰਨ ਦੇ ਲਈ ਅੱਜ ਸਿਲਾਈ ਮਸ਼ੀਨਾਂ ਮਹਿਲਾਵਾਂ ਨੂੰ ਭੇਟ ਕੀਤੀਆਂ ਗਈਆਂ।
ਹਾਂਜੀ, ਨਮਸਕਾਰ ਜੀ। ਮੈਂ ਪੂਜਾ ਲੂਥਰਾ ਸਚਦੇਵਾ, ਕੌਂਸਲਰ, ਆਮ ਆਦਮੀ ਪਾਰਟੀ ਫਾਜ਼ਿਲਕਾ। ਬੜੀ ਸਾਡੀਆਂ ਜਿਹੀਆਂ ਭੈਣਾਂ ਨੇ ਜਿਨ੍ਹਾਂ ਦੇ ਵਿੱਚ ਸਕਿੱਲ ਹੈ ਔਰ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਕੰਮ ਜਿਹੜਾ ਸ਼ੁਰੂ ਕਰਕੇ ਆਪਣਾ ਜਿਹੜਾ ਰੋਜ਼ਗਾਰ ਨੂੰ ਅੱਗੇ ਵਧਾ ਸਕਦੇ ਨੇ, ਆਪਣੇ ਘਰ ਦਾ ਪਾਲਣ ਪੋਸ਼ਣ ਕਰ ਸਕਦੀਆਂ ਨੇ। ਔਰ ਇਹੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਪਹਿਲੇ ਵੀ ਜਿਹੜਾ ਇਹ ਸਿਲਾਈ ਮਸ਼ੀਨਾਂ ਦੀ ਸੇਵਾ ਕੀਤੀ ਗਈ ਸੀ, ਵੰਡੀਆਂ ਗਈਆਂ ਸੀ ਭੈਣਾਂ ਨੂੰ, ਤੇ ਅੱਜ ਵੀ ਸਾਡੇ ਦਫ਼ਤਰ ਦੇ ਵਿੱਚ ਟੀਮ ਪੂਜਾ ਲੂਥਰਾ ਸਚਦੇਵਾ ਦੇ ਵੱਲੋਂ ਜਿਹੜਾ ਇਹ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਨੇ। ਔਰ ਇਹ ਵੰਡਣ ਦਾ ਅ, ਮਕਸਦ ਸਿਰਫ ਇਹੀ ਹੈ ਕਿ ਤਾਂ ਕਿ ਸਾਡੇ ਜਿਹੜੇ ਭੈਣਾਂ ਨੇ, ਉਹ ਇਹਨਾਂ ਸਿਲਾਈ ਮਸ਼ੀਨਾਂ ਦੇ ਜ਼ਰੀਏ ਆਪਣਾ ਜਿਹੜਾ ਰੋਜ਼ਗਾਰ ਨੂੰ ਅੱਗੇ ਵਧਾ ਸਕਣ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਅ, ਟੀਮ ਪੂਜਾ ਲੂਥਰਾ ਸਚਦੇਵਾ ਵੱਲੋਂ, ਸਾਡੇ ਵੱਲੋਂ ਜਿਹੜੀ ਲਗਾਤਾਰ ਇਹ ਜਿਹੜੀ ਸੇਵਾ ਹੈ, ਉਹ ਜਾਰੀ ਰਹੇਗੀ। ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸੁਨੀਤਾ ਰਾਣੀ ਹੈ। ਮੈਂ ਪਿੰਡ ਦੋਨਾ ਨਾਨਕਾ ਤੋਂ ਰਹਿਣ ਵਾਲੀ ਹਾਂ। ਸਾਡੇ ਪਾਣੀ ਆ ਗਿਆ ਸੀ। ਪਾਣੀ ਆਉਣ ਕਾਰਨ ਸਾਡੇ ਘਰਾਂ ਦੇ ਵਿੱਚ, ਕਮਰਿਆਂ 'ਚ ਪਾਣੀ ਚਲਿਆ ਗਿਆ ਸੀ, ਜਿਹਦੇ ਨਾਲ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਸਾਡਾ। ਅਸੀਂ ਪ- ਮੈਡਮ ਪੂਜਾ ਲੂਥਰਾ ਕੋਲ ਹੈਲਪ ਮੰਗੀ ਸੀ ਸਿਲਾਈ ਮਸ਼ੀਨ ਦੀ। ਸਾਨੂੰ ਮੈਡਮ ਪੂਜਾ ਨੇ ਪਹਿਲੇ ਨੰਬਰ ਤੇ ਮਸ਼ੀਨ ਦਿੱਤੀ ਹੈ। ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਸਾਡੀ।
ਕੀ ਕਹਿਣਾ ਚਾਹੁੰਦੇ ਜੋ ਮੈਮ ਕੰਮ ਕਰ ਰਹੇ ਹੈ ਜੀ?
ਮੈਂ ਜਿੰਨਾ ਮੈਮ ਕੰਮ ਕਰ ਰਹੀ ਹੈ, ਇੰਨਾ ਕੋਈ ਵੀ ਸਾਡੇ ਪਿੰਡ ਦਾ ਸਰਦਾਰ ਦੋਨੇ ਨਾਨਕੇ ਦਾ ਕੋਈ ਹੋਰ ਨਹੀਂ ਕਰ ਰਿਹਾ।
ਪਹਿਲ ਦੇ ਆਧਾਰ ਤੇ ਤੁਹਾਡੀ ਗੱਲ ਸੁਣੀ ਗਈ ਹੈ, ਮਸ਼ੀਨ ਦਿੱਤੀ ਗਈ ਤੁਹਾਨੂੰ ਅੱਜ।
ਦੋ ਦੋ ਦਿਨ ਅਸੀਂ ਆਏ ਸੀ, ਤੀਜੇ ਦਿਨ ਮੈਡਮ ਨੇ ਸਾਨੂੰ ਖੁਦ ਫੋਨ ਕਰਕੇ ਆਪ ਬੁਲਾਇਆ।
ਠੀਕ ਹੈ।
ਅਸੀਂ ਵੈਰੀ ਵੈਰੀ ਉਹਨਾਂ ਦਾ thank you ਕਰਨਾ ਚਾਹੁੰਦੇ ਹਾਂ। ਬਹੁਤ ਮੈਡਮ ਸਤਿਕਾਰਯੋਗ ਵੀ ਹਨ। ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ।
ਧੰਨਵਾਦ ਜੀ।